ਆ ਬਿਨ ਮਾਂ ਬਾਪ ਦੀ ਬੱਚੀ ਪਹੂਵਿੰਡ ਸਾਹਿਬ ਦੀ ਰਹਿਣ ਵਾਲੀ ਹੈ ਤੇ ਥੋੜ੍ਹੇ ਦਿਨ ਤੱਕ ਭੈਣ ਦਾ ਵਿਆਹ ਹੈ। ਘਰ ਵਿੱਚ ਨਾ ਕੋਈ ਵੱਡ ਵਡੇਰਾ ਹੈਗਾ, ਦੋਵੇਂ ਭੈਣ ਭਰਾ ਹੀ ਰਹਿੰਦੇ ਨੇ ਤੇ ਪਹੂਵਿੰਡ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੈ ਵੀਰੋ। ਤੇ ਇਹ ਭੈਣ ਭਰਾ ਦੋਵੇਂ ਹੀ ਬੇਸਹਾਰਾ ਨੇ। ਥੋੜ੍ਹੇ ਦਿਨਾਂ ਤੱਕ ਕੁੜੀ ਦਾ ਵਿਆਹ ਹੋਣ ਵਾਲਾ ਹੈ। ਘਰ ਵਿੱਚ ਕੋਈ ਪੈਸਾ ਨਹੀਂ, ਧੇਲਾ ਨਹੀਂ। ਆ ਮਾੜਾ ਚੰਗਾ ਘਰ ਸੀ, ਇਹ ਵੀ ਬਰਸਾਤ ਦੇ ਨਾਲ ਢਹਿ ਢੇਰੀ ਹੋ ਚੁੱਕਾ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਪਹੂਵਿੰਡ ਦੀਆਂ, ਜ਼ਿਲ੍ਹਾ ਤਰਨਤਾਰਨ ਦਾ ਇਹ ਪਿੰਡ ਹੈ ਤੇ ਭੈਣ ਦੀ ਸ਼ਾਦੀ ਹੈ। ਪਰਿਵਾਰ ਦੇ ਵਿੱਚ ਕੋਈ ਵੀ ਕਮਾਈ ਦਾ ਸਾਧਨ ਨਹੀਂ, ਭਰਾ ਵੀ ਛੋਟਾ ਹੈ ਤੇ ਕੋਈ ਵੀ ਕਮਾਈ ਦਾ ਸਾਧਨ ਨਹੀਂ ਹੈ। ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ, ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ। ਭੈਣ, ਕੀ ਨਾਂ ਹੈ?
ਕਾਜਲ ਕੌਰ।
ਕਾਜਲ ਕੌਰ।
ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
18 ਸਾਲ।
18 ਸਾਲ। ਤੇ ਤੁਹਾਡੇ ਮੰਮੀ ਡੈਡੀ ਨੂੰ ਕੀ ਹੋਇਆ ਸੀ?
ਉਹਨਾਂ ਦੀ ਡੈਥ ਹੋ ਗਈ।
ਡੈਥ ਹੋ ਗਈ?
ਹਾਂਜੀ।
ਬਾਅਦ 'ਚ ਦਾਦੀ ਨੇ ਪਾਲਿਆ?
ਹਾਂਜੀ।
ਹੁਣ ਦਾਦੀ ਕਿੱਥੇ ਆ?
ਉਹਨਾਂ ਦੀ ਵੀ ਡੈਥ ਹੋ ਗਈ।
ਉਹਨਾਂ ਦੀ ਵੀ ਡੈਥ ਹੋ ਗਈ।
ਹਾਂਜੀ।
ਹੁਣ ਕੀ ਮੁਸ਼ਕਲ ਆ ਘਰ 'ਚ?
ਦਾਦੀ ਨੇ ਵਿਆਹ ਧਰਿਆ ਸੀ ਤੇ ਉਹਨਾਂ ਦੀ ਵੀ ਡੈਥ ਹੋ ਗਈ ਤੇ ਹੁਣ ਅਸੀਂ ਦੋਵੇਂ ਭੈਣ ਭਰਾ ਹੀ ਆ। ਹਾਂਜੀ।
ਹੁਣ ਕੀ ਮੁਸ਼ਕਲਾਂ ਆ ਰਹੀਆਂ ਨੇ?
ਮੁਸ਼ਕਲਾਂ ਹੁਣ ਵਿਆਹ ਧਰਿਆ ਤੇ ਹੁਣ ਕੋਈ ਕਮਾਈ ਦਾ ਸਾਧਨ ਵੀ ਨਹੀਂ ਹੈਗਾ ਤੇ ਹੁਣ ਇਕੱਲੇ ਹੀ ਆ।
ਹਾਂਜੀ।
ਤੇ ਇਹੋ ਮੁਸ਼ਕਲ ਆ।
ਤੂੰ ਤੇ ਤੇਰਾ ਭਰਾ ਦੋਵੇਂ ਰਹਿ ਗਏ ਹੋ?
ਹਾਂਜੀ।
ਅੱਛਾ, ਕੀ ਕੰਮ ਕਰਦਾ ਉਹ?
ਉਹ ਦਿਹਾੜੀ ਚੱਲ ਜਾਂਦਾ।
ਦਿਹਾੜੀ ਚੱਲ ਜਾਂਦਾ।
ਹਾਂਜੀ।
ਚਲੋ, ਤੁਹਾਡਾ ਨਾਂ?
ਸਰਜੀਤ ਕੌਰ।
ਸਰਜੀਤ ਕੌਰ ਜੀ, ਇਹ ਭੈਣ ਤੁਹਾਡੀ ਕੀ ਲੱਗਦੀ ਹੈ?
ਇਹ ਮੇਰੀ ਭਤੀਜੀ।
ਭਤੀਜੀ, ਕੀ ਮੁਸ਼ਕਲ ਹੈ ਘਰ 'ਚ?
ਮੁਸ਼ਕਲ ਇਹ ਵੀ ਇਹਨਾਂ ਦੀ ਦਾਦੀ ਸੀ, ਪਹਿਲਾਂ ਇਹਨਾਂ ਦਾ ਮਾਂ ਪਿਓ ਪੂਰਾ ਹੋ ਗਿਆ। ਤੇ ਹੁਣ ਇਹਨਾਂ ਦੀ ਦਾਦੀ ਸੀ, ਉਹਨੂੰ ਵੀ 6 ਮਹੀਨੇ ਪੂਰੀ ਹੋ ਗਈ ਆ। ਇਹਨਾਂ ਦਾ ਵਿਆਹ ਧਰਿਆ ਸੀ।
ਜੀ।
ਤੇ ਹੁਣ ਇਹ ਤਾਂ ਇਕੱਲਾ ਹੈ ਤੇ ਦੋਵੇਂ ਭੈਣ ਭਰਾ ਹੀ ਆ। ਭਰਾ ਨੂੰ ਦਿਹਾੜੀ ਲੱਭਦੀ ਤੇ ਕਰ ਲੈਂਦਾ, ਨਹੀਂ ਤੇ ਵਿਹਲਾ ਹੀ ਰਹਿੰਦਾ ਜੀ। ਤੇ ਹੁਣ ਅਸੀਂ ਇਹ ਚਾਹੁੰਦੇ ਆ ਵੀ ਸੰਗਤ ਸਾਡੀ ਮਦਦ ਕਰੇ ਥੋੜ੍ਹੀ ਬਹੁਤੀ ਤੇ ਅਸੀਂ ਇਹਨੂੰ ਬੂਹੇ ਉਠਾ ਦਈਏ।
ਇਹ ਦੋ ਭੈਣ ਭਰਾਵਾਂ ਤੋਂ ਇਲਾਵਾ ਹੋਰ ਕੋਈ ਸਹਾਰਾ ਨਹੀਂ?
ਨਹੀਂ, ਕੋਈ ਸਹਾਰਾ ਨਹੀਂ ਜੋ ਇਹਨਾਂ ਨੂੰ।
ਤੁਸੀਂ ਕੀ ਲੱਗਦੇ ਹੋ?
ਮੈਂ ਭੂਆ ਲੱਗਦੀ ਹਾਂ।
ਭੂਆ ਲੱਗਦੇ ਹੋ।
ਹਾਂਜੀ।
ਠੀਕ ਹੈ। ਕੀ ਮੰਗ ਕਰਦੇ ਜੋ ਹੁਣ?
ਮੰਗ ਇਹੋ ਹੀ, ਜੋ ਵੀ ਕਿਸੇ ਦਾ ਸਰਦਾ ਬਣਦਾ ਤੇ ਦੇਣ ਤੇ ਅਸੀਂ ਇਹਨੂੰ ਕੰਨਿਆ ਨੂੰ ਘਰੋਂ ਘਲਾ ਦਈਏ ਵੀ ਚੱਲ ਗਾੜੀ ਮੁੰਡਾ ਇਕੱਲਾ ਰਹਿ ਜਾਊਗਾ, ਉਹ ਆਪਦੀ ਮਰਜ਼ੀ ਨਾਲ ਕੰਮ ਕਾਰ ਕਰੂਗਾ, ਦਿਹਾੜੀ ਕਰ ਲਵੇ, ਜਿੱਦਾਂ ਮਰਜ਼ੀ ਕਰ ਲਵੇ।
ਜੀ।
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਦਵਿੰਦਰ ਕੌਰ।
ਜੀ?
ਦਵਿੰਦਰ ਕੌਰ।
ਥੋੜ੍ਹਾ ਉੱਚੀ ਬੋਲੋ।
ਦਵਿੰਦਰ ਕੌਰ।
ਦਵਿੰਦਰ ਕੌਰ ਜੀ, ਤੇ ਤੁਸੀਂ ਕੀ ਲੱਗਦੇ ਭੈਣ ਦੇ?
ਮੈਂ ਇਹਦੀ ਚਾਚੀ।
ਚਾਚੀ ਲੱਗਦੇ।
ਹਾਂਜੀ।
ਤੇ ਵਾਕਈ ਦਾ ਕੋਈ ਸਹਾਰਾ ਨਹੀਂ ਹੈਗਾ?
ਨਹੀਂ ਭਾਜੀ।
ਕੀ ਮੰਗ ਕਰਦੇ ਹੋ?
ਮੰਗ ਭਾਜੀ, ਇਹਦਾ ਵਿਆਹ ਧਰਿਆ ਜੇ।
ਜੀ।
ਤੇ ਮਦਦ ਚਾਹੁੰਦੇ ਆ ਵੀ ਇਹਦਾ ਚਲੋ ਵੀ ਵਿਆਹ ਹੋ ਜੇ। ਭੈਣ ਭਰਾ ਰਲ ਮਿਲ ਕੇ।
ਕਮਾਈ ਦਾ ਕੋਈ ਸਾਧਨ ਨਹੀਂ?
ਨਹੀਂ ਜੀ।
ਚਲੋ। ਹਾਂ ਵੀਰੇ, ਕੀ ਨਾਂ ਤੁਹਾਡਾ?
ਜੋਨਪ੍ਰੀਤ।
ਇਹ ਤੁਹਾਡੀ ਸਿਸਟਰ ਹੈ ਜਿਹਦਾ ਵਿਆਹ ਧਰਿਆ?
ਹਾਂਜੀ, ਮੇਰੀ ਭੈਣ।
ਕੀ ਮੁਸ਼ਕਲ ਆ?
ਮੁਸ਼ਕਲ ਇਹਦਾ ਵਿਆਹ ਹੈ ਤੇ ਸੰਗਤ ਨੂੰ ਅਸੀਂ ਕਹਿੰਦੇ ਵੀ ਸਾਡੀ ਮਦਦ ਕਰਨ।
ਤੁਹਾਡੇ ਪਰਿਵਾਰ ਚ ਕੌਣ ਕੌਣ ਸੀ?
ਅਸੀਂ, ਮੇਰੀ ਭੈਣ ਸੀ, ਮੈਂ ਤੇ ਦਾਦੀ ਮੇਰੀ। ਦਾਦੀ ਥੋੜਾ ਚਿਰ ਹੋਇਆ ਡੈਥ ਹੋ ਗਈ ਆ। ਹਾਂਜੀ।
ਮੰਮੀ ਡੈਡੀ ਨੂੰ ਕਿੰਨਾ ਚਿਰ ਪੂਰੇ ਹੋਏ ਨੂੰ?
ਮੰਮੀ ਜੀ ਨੂੰ ਉਦੋਂ ਅਸੀਂ ਛੋਟੇ ਹਾਂ।
ਅੱਛਾ ਅੱਛਾ।
ਹਾਂਜੀ।
ਹੁਣ ਤੁਸੀਂ ਦੋਵੇਂ ਰਹਿ ਗਏ?
ਹਾਂਜੀ, ਦੋਵੇਂ ਰਹਿ ਗਏ।
ਦੋਵੇਂ ਰਹਿ ਗਏ।
ਹਾਂਜੀ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਕੰਮ ਏਦਾਂ ਦਿਹਾੜੀ ਦਾ ਜੇ ਲੱਭ ਜਾਂਦਾ ਕਰ ਲਈਦਾ, ਨਹੀਂ ਤਾਂ ਵਿਹਲੇ।
ਰੋਜ਼ ਮਿਲਦਾ ਨਹੀਂ ਕੰਮ?
ਨਹੀਂ, ਰੋਜ਼ ਨਹੀਂ ਮਿਲਦਾ।
ਅੱਛਾ।
ਹਾਂਜੀ, ਕਿਤੇ ਕਿਤੇ ਮਿਲ ਦਿਹਾੜੀ ਜੇ ਪੂਰੀ ਮਿਲ ਜੇ ਤਾਂ 500 ਤੋਂ, ਅੱਧੀ 200 ਦੇ ਦਿੰਦੇ ਆ।
ਦਿਹਾੜੀ ਮਿਲਦੀ ਹੈ? ਅੱਧੀ 200 ਰੁਪਇਆ ਦੇ।
ਹਾਂਜੀ।
ਤੁਹਾਡੇ ਕੋਲ ਕੋਈ ਮੋਬਾਈਲ ਨੰਬਰ ਹੈਗਾ?
ਹਾਂਜੀ, ਹੈਗਾ।
ਬੋਲੋ।
7717361893।
ਦੁਬਾਰਾ ਫੇਰ ਬੋਲ ਦਿਓ।
7717361893।
ਬਾਈ ਜੀ, ਕੀ ਮੰਗ ਕਰਦੇ ਹੋ?
ਮੰਗ ਇਹੋ ਵੀ ਸੰਗਤ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਵੀ ਭੈਣ ਮੇਰੀ ਦਾ ਵਿਆਹ ਹੋਵੇ ਥੋੜੇ ਚਿਰ ਨੂੰ, ਹੈਲਪ ਹੋ ਜੇ ਥੋੜੀ ਬਹੁਤੀ।
ਚਲੋ, ਧੰਨਵਾਦ।
ਹਾਂਜੀ।